ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਾਨੜਾ ਮਹੱਲਾ ਚੌਥਾ। ਮੇਰੇ ਮਨ ਹਰ ਹਰ ਰਾਮ ਨਾਮ ਜਪ ਜੀਤ। ਹਰ ਹਰ ਬਸਤਿ ਮਾਇਆ ਗੜ ਬੇੜੀ, ਗੁਰ ਕੈ ਸ਼ਬਦ ਲਿਓ ਗੜ ਜੀਤ। ਰਹਾਉ। ਮਿਥਿਆ ਭਰਮ ਭਰਮ ਬਹੁ ਭਰਮਿਆ, ਲੁਬਧ ਪੁੱਤਰ ਕਲੱਤਰ ਮੋਹ ਪ੍ਰੀਤ। ਜੈਸੇ ਤਰਵਰ ਕੀ ਤੁਛ ਛਾਇਆ, ਖਿਨ ਮਹਿ ਬਿਨਸ ਜਾਇ ਦੇਹ ਭੀਤ। ਹਮਾਰੇ ਪ੍ਰਾਨ ਪ੍ਰੀਤਮ ਜਨ ਊਤਮ, ਜਿਨ ਮਿਲਿਆ ਮਨ ਹੋਇ ਪ੍ਰਤੀਤ। ਪਰਚੈ ਰਾਮ ਰਵਿਆ ਘਟ ਅੰਤਰ, ਰਾਮ ਰਵਿਆ ਰੰਗ ਪ੍ਰੀਤ। ਹਰ ਕੇ ਸੰਤ ਸੰਤ ਜਨ ਨੀਕੇ, ਜਿਨ ਮਿਲਿਆ ਮਨ ਰੰਗ ਰੰਗੀਤ। ਹਰ ਰੰਗ ਲਹੈ ਨ ਉਤਰੈ ਕਬਹੂੰ, ਹਰ ਹਰ ਜਾਇ ਮਿਲੈ ਹਰ ਪ੍ਰੀਤ। ਹਮ ਬਹੁ ਪਾਪ ਕੀਏ ਅਪਰਾਧੇ, ਗੁਰ ਕਾਟੇ ਕਟਤ ਕਟੀਤ। ਹਰ ਹਰ ਨਾਮ ਦਿਓ ਮੁਖ ਅਵਖਧ, ਜਨ ਨਾਨਕ ਪਤ ਪੁਨੀਤ। ਕਾਨੜਾ ਮਹੱਲਾ ਚੌਥਾ। ਜਪ ਮਨ ਰਾਮ ਨਾਮ ਜਗਨਾਥੇ, ਘੂਮਨ ਘੇਰ ਪਰੈ ਖਿਨ ਬਿਖਿਆ। ਸਤਿਗੁਰ ਕਾਢ ਲਿਏ ਦੇ ਹਾਥ। ਰਹਾਉ। ਸੁਆਮੀ ਅਭੈ ਨਿਰੰਜਨ ਨਰਹਰਿ, ਤੁਮ ਰਾਖ ਲਿਓ ਹਮ ਪਾਪੀ ਪਾਤੇ। ਕਾਮ ਕ੍ਰੋਧ ਬਿਖਿਆ ਲੋਭ ਲੁਭਤੇ, ਕਾਸ਼ਟ ਲੋਭ ਤਰੈ ਸੰਗ ਸਾਥੇ। ਤੁਮ ਬੜ ਪੁਰਖ ਬੜ ਅਗੰਮ ਅਗੋਚਰ, ਹਮ ਢੂੰਡ ਰਹੇ ਪਾਈ ਨਹੀਂ ਹਾਥੇ। ਤੂੰ ਪਰੈ ਪਰੈ ਪਰਮ ਪੁਰਖ ਸੁਆਮੀ, ਤੂੰ ਆਪਨ ਜਾਣੈ ਆਪ ਜਗਨਾਥੇ। ਆਦੇਟ ਅਗੋਚਰ ਨਾਮ ਧਿਆਏ, ਸਤ ਸੰਗਤ ਮਿਲ ਸਾਧੂ ਪਾਤੇ। ਹਰ ਹਰ ਕਥਾ ਸੁਣੀ ਮਿਲ ਸੰਗਤ, ਹਰ ਹਰ ਜਪਿਓ ਅਕਥ ਕਥ ਕਾਥੇ। ਤੁਮਰੇ ਪ੍ਰਭ ਹਮਰੇ ਪ੍ਰਭ ਜਗਦੀਸ਼ ਗੁਸਾਈ, ਹਮ ਰਾਖ ਲਿਓ ਜਗਨਾਥੇ। ਜਨ ਨਾਨਕ ਦਾਸ ਦਾਸ ਦਾਸਨ ਕੋ, ਪ੍ਰਭ ਕਰੋ ਕਿਰਪਾ ਰਾਖੋ ਜਨ ਸਾਥੇ। ਹਮਰੇ ਪ੍ਰਭ ਜਗਦੀਸ਼ ਗੁਸਾਈ, ਹਮ ਰਾਖ ਲਿਓ ਜਗਨਾਥੇ। ਜਨ ਨਾਨਕ ਦਾਸ ਦਾਸ ਦਾਸਨ ਕੋ, ਪ੍ਰਭ ਕਰੋ ਕਿਰਪਾ ਰਾਖੋ ਜਨ ਸਾਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।